ਇੱਕ ਵਾਰ ਦੀ ਗੱਲ ਹੈ ਕਿ ਦੋ ਕੁਦਰਤੀ ਤਾਕਤਾਂ, ਕਿਸਮਤ ਤੇ ਅਕਲ, ਇੱਕ ਥਾਂ ਇਕੱਠੀਆਂ ਹੋਈਆਂ। ਕਿਸਮਤ ਕਹਿੰਦੀ, ਮੈਂ ਵੱਡੀ ਹਾਂ। ਅਕਲ ਕਹਿੰਦੀ, ਮੈਂ ਵੱਡੀ ਹਾਂ। ਕਿਸਮਤ ਕਹਿੰਦੀ, ਮੈਥੋਂ ਬਿਨਾਂ ਪੱਤਾ ਨਹੀਂ ਹਿੱਲਦਾ। ਅਕਲ ਕਹਿੰਦੀ, ਆਪਾਂ ਰਲ ਕੇ ਤਾਂ ਦੋਵੇਂ ਵੱਡੀਆਂ ਹਾਂ, ਇਕੱਲੀ ਕੋਈ ਵੱਡੀ ਨਹੀਂ ਹੋ ਸਕਦੀ। ਕਿਸਮਤ ਕਹਿੰਦੀ, ਤੈਨੂੰ ਕੌਣ ਪੁੱਛਦਾ ਹੈ, ਵੱਡੀ ਤਾਂ ਮੈਂ ਹਾਂ। ਅਕਲ ਕਹਿੰਦੀ, ਕੁਝ ਕਰਕੇ ਦਿਖਾ, ਕਿਵੇਂ ਤੂੰ ਵੱਡੀ ਹੈਂ? ਕਿਸਮਤ ਕਹਿੰਦੀ, ਉਹ ਜੋ ਗਰੀਬ ਜੱਟ ਹੈ, ਮੈਂ ਉਸ ਦੀ ਕਿਸਮਤ ਦਿਖਾਉਂਦੀ ਹਾਂ। ਕਿਸਮਤ ਜੱਟ ਕੋਲ ਚਲੀ ਗਈ। ਉਸ ਜੱਟ ਕੋਲ ਬਹੁਤ ਥੋੜ੍ਹੀ ਜ਼ਮੀਨ ਸੀ। ਉਸ ਨੇ ਉਸ ਵਿੱਚ ਜਵਾਰ ਬੀਜ ਦਿੱਤੀ। ਜਦੋਂ ਜਵਾਰ ਵਧ ਗਈ ਤੇ ਉਸ ਨੂੰ ਸਿੱਟੇ ਨਿਕਲਣ ਲੱਗੇ ਤਾਂ ਜੱਟ ਨੇ ਉੱਥੇ ਹੀ ਇੱਕ ਮਣਾ ਪਾ ਲਿਆ। ਉਸ ਜਵਾਰ ਨੂੰ ਜੋ ਸਿੱਟੇ ਨਿਕਲੇ ਸਨ, ਉਹਨਾਂ ਵਿੱਚ ਜਿਹੜੇ ਦਾਣੇ ਪਏ, ਕਿਸਮਤ ਨੇ ਉਹਨਾਂ ਦੇ ਮੋਤੀ ਬਣਾ ਦਿੱਤੇ। ਜੱਟ ਨੂੰ ਅਕਲ ਨਹੀਂ ਸੀ। ਜੱਟ ਬਹੁਤ ਉਦਾਸ ਹੋਇਆ। ਉਸ ਨੇ ਕਿਹਾ ਕਿ ਇਹਨਾਂ ਸਿੱਟਿਆਂ ਵਿੱਚ ਜਵਾਰ ਦੀ ਥਾਂ ਪੱਥਰ ਪੈ ਗਏ ਹਨ। ਉੱਧਰੋਂ ਦੀ ਇੱਕ ਰਾਜਾ ਤੇ ਵਜ਼ੀਰ ਲੰਘੇ ਜਾਂਦੇ ਸਨ। ਰਾਜੇ ਨੂੰ ਵਜ਼ੀਰ ਨੇ ਕਿਹਾ, ਦੇਖੋ ਜੀ, ਇਸ ਜੱਟ ਦੀ ਜਵਾਰ ਨੂੰ ਮੋਤੀ ਹੀ ਮੋਤੀ ਲੱਗੇ ਪਏ ਹਨ। ਇਹ ਤਾਂ ਕੋਈ ਅਮੀਰ ਜੱਟ ਹੈ। ਰਾਜੇ ਨੇ ਵਜ਼ੀਰ ਨੂੰ ਕਿਹਾ, ਇੱਕ ਸਿੱਟਾ ਤੋੜ ਲਾਂ? ਵਜ਼ੀਰ ਨੇ ਜੱਟ ਨੂੰ ਪੁੱਛਿਆ, ਭਾਈ, ਮੈਂ ਇੱਕ ਸਿੱਟਾ ਤੋੜ ਲਵਾਂ? ਜੱਟ ਨੇ ਕਿਹਾ, ਇੱਕ ਦੀ ਬਜਾਏ ਭਾਵੇਂ ਦਸ ਤੋੜ ਲਵੋ, ਇਹਨਾਂ ਵਿੱਚ ਤਾਂ ਪੱਥਰ ਹੀ ਪਏ ਹਨ। ਮੈਂ ਇਹ ਪੱਥਰ ਕੀ ਕਰਨੇ ਹਨ? ਵਜ਼ੀਰ ਨੇ ਇੱਕ ਸਿੱਟੇ ਦੀ ਥਾਂ ਦੋ ਸਿੱਟੇ ਤੋੜ ਲਏ। ਵਜ਼ੀਰ ਨੇ ਰਾਜੇ ਨੂੰ ਕਿਹਾ, ਰਾਜਾ ਜੀ, ਉਹ ਜੱਟ ਜਿਹੜਾ ਮੋਤੀਆਂ ਨੂੰ ਪੱਥਰ ਦੱਸਦਾ ਹੈ, ਉਸ ਨੂੰ ਧਨ ਦੀ ਕੀ ਪਰਵਾਹ ਹੈ? ਤੁਸੀਂ ਇਸ ਨਾਲ ਆਪਣੀ ਧੀ ਦਾ ਸਾਕ ਕਰ ਦੇਵੋ। ਰਾਜੇ ਨੇ ਵਜ਼ੀਰ ਦੇ ਕਹੇ 'ਤੇ ਜੱਟ ਦੇ ਹੱਥ ਰੁਪਈਆ ਧਰ ਦਿੱਤਾ। ਜੱਟ ਨੇ ਬਹੁਤ ਨਾਂਹ-ਨੁੱਕਰ ਕੀਤੀ। ਉਸ ਨੇ ਕਿਹਾ, ਮੈਂ ਤਾਂ ਗਰੀਬ ਹਾਂ, ਮੈਥੋਂ ਤੁਸੀਂ ਕੀ ਲੈਣਾ? ਵਜ਼ੀਰ ਨੇ ਰਾਜੇ ਨੂੰ ਕਿਹਾ, ਇਹ ਧਨ-ਦੌਲਤ ਦਾ ਮਾਣ ਨਹੀਂ ਕਰਦਾ। ਵਿਆਹ ਦਾ ਦਿਨ ਬੰਨ੍ਹ ਦਿੱਤਾ ਗਿਆ। ਜਿਸ ਦਿਨ ਜੰਝ ਚੜ੍ਹਨੀ ਸੀ, ਉਸ ਸਮੇਂ ਉਸ ਜੱਟ ਨਾਲ ਕੋਈ ਜੰਝ ਨਾ ਜਾਏ। ਲੋਕੀਂ ਕਹਿਣ, ਰਾਜਾ ਇਸ ਨੂੰ ਆਪਣੀ ਧੀ ਦਾ ਵਿਆਹ ਨਾ ਕੁਝ ਹੋਰ ਹੀ ਦੇ ਦੇਵੇਗਾ, ਕਿਤੇ ਇਸ ਨੂੰ ਫਾਹੇ ਹੀ ਨਾ ਲਾ ਦੇਵੇ, ਇਸ ਦੇ ਨਾਲ ਜਾ ਕੇ ਮਰਨਾ ਹੈ। ਉਸ ਦੇ ਨੇੜੇ ਦੇ ਸਕੇ ਵੀ ਘੱਟ ਹੀ ਜੰਝ ਚੜ੍ਹੇ। ਜੱਟ ਨੇ ਖੱਦਰ ਦੇ ਹੀ ਕੱਪੜੇ ਪਾਏ ਹੋਏ ਸਨ। ਜਦੋਂ ਜੰਝ ਉੱਥੇ ਪਹੁੰਚ ਗਈ ਤਾਂ ਵਜ਼ੀਰ ਨੇ ਰਾਜੇ ਨੂੰ ਫਿਰ ਕਿਹਾ ਕਿ ਜੱਟ ਹਾਲੇ ਵੀ ਰੁਪਏ ਪੈਸੇ ਦਾ ਹੰਕਾਰ ਨਹੀਂ ਕਰਦਾ। ਦੂਜੇ ਦਿਨ ਰਾਜੇ ਨੇ ਆਪਣੀ ਧੀ ਦਾ ਡੋਲਾ ਜੱਟ ਨੂੰ ਦੇ ਦਿੱਤਾ। ਰਾਜੇ ਨੇ ਆਪਣੀ ਧੀ ਨੂੰ ਬਹੁਤ ਗਹਿਣੇ ਪਾਏ। ਰਾਜੇ ਦਾ ਕੋਈ ਪੁੱਤਰ ਨਹੀਂ ਸੀ। ਰਾਜੇ ਨੇ ਆਪਣੇ ਮਹਿਲਾਂ ਵਿੱਚ ਹੀ ਜੱਟ ਨੂੰ ਘਰ ਜਵਾਈ ਰੱਖ ਲਿਆ। ਉਹਨਾਂ ਦੇ ਰਹਿਣ ਲਈ ਇੱਕ ਬਹੁਤ ਸੁੰਦਰ ਮਹਿਲ ਦਿੱਤਾ। ਜੱਟ ਨੂੰ ਕਿਸਮਤ ਨੇ ਅਮੀਰ ਬਣਾ ਦਿੱਤਾ। ਉਸ ਵਿੱਚ ਅਕਲ ਨਹੀਂ ਸੀ। ਜਦੋਂ ਰਾਜੇ ਦੀ ਧੀ ਜੱਟ ਦੀ ਰੋਟੀ ਲੈ ਕੇ ਆਈ, ਕੁੜੀ ਦੇ ਬਹੁਤ ਸੁੰਦਰ ਕੱਪੜੇ ਤੇ ਗਹਿਣੇ ਪਏ ਹੋਏ ਸਨ। ਜੱਟ ਉਸ ਨੂੰ ਦੇਖ ਕੇ ਡਰ ਗਿਆ। ਉਹ ਮਹਿਲ ਵਿੱਚੋਂ ਭੱਜ ਗਿਆ ਤੇ ਉਸ ਨੇ ਨਦੀ ਵਿੱਚ ਛਾਲ ਕੱਢ ਮਾਰੀ। ਉਸ ਨੇ ਸਮਝਿਆ ਕਿ ਇਹ ਤਾਂ ਕੋਈ ਡੈਣ ਮੈਨੂੰ ਖਾਣ ਆਈ ਹੈ। ਰਾਜੇ ਦੀ ਧੀ ਨੇ ਆਪਣੇ ਪਿਤਾ ਨੂੰ ਇਹ ਸਾਰੀ ਗੱਲ ਦੱਸੀ। ਕੁੜੀ ਨੇ ਕਿਹਾ, ਮੈਨੂੰ ਤਾਂ ਮੂਰਖ ਨਾਲ ਵਿਆਹ ਦਿੱਤਾ ਹੈ, ਇਹ ਤਾਂ ਪਾਗਲ ਹੈ। ਰਾਜੇ ਨੇ ਜੱਟ ਨੂੰ ਫੜਨ ਦਾ ਹੁਕਮ ਦਿੱਤਾ। ਸਿਪਾਹੀ ਜੱਟ ਨੂੰ ਹੱਥਕੜੀ ਲਾ ਕੇ ਰਾਜੇ ਕੋਲ ਲੈ ਗਏ। ਜੱਟ ਨੇ ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ।
ਅਕਲ ਨੇ ਕਿਸਮਤ ਨੂੰ ਕਿਹਾ, "ਜੇ ਤੂੰ ਵੱਡੀ ਹੈ ਤਾਂ ਜੱਟ ਨੂੰ ਬਚਾ ਲੈ।" ਕਿਸਮਤ ਨੇ ਆਪਣੀ ਹਾਰ ਮੰਨ ਲਈ। ਇਸ 'ਤੇ ਉਸ ਜੱਟ ਵਿੱਚ ਝੱਟ ਅਕਲ ਆ ਪਈ। ਉਸ ਨੇ ਕਿਹਾ, "ਮੈਨੂੰ ਕਿੱਧਰ ਲਿਜਾ ਰਹੇ ਓ? ਮੈਂ ਕੀ ਕਸੂਰ ਕੀਤਾ ਹੈ?" ਸਿਪਾਹੀਆਂ ਨੇ ਕਿਹਾ, "ਤੂੰ ਤਾਂ ਪਾਗਲ ਐਂ, ਪਾਗਲਾ, ਰਾਜੇ ਨੇ ਤੈਨੂੰ ਮੌਤ ਦੀ ਸਜ਼ਾ ਦਿੱਤੀ ਹੈ।" ਜੱਟ ਨੇ ਕਿਹਾ, "ਚਲੋ ਖਾਂ ਰਾਜੇ ਕੋਲ, ਉਸ ਨੇ ਮੈਨੂੰ ਕਿਉਂ ਸਜ਼ਾ ਦਿੱਤੀ ਹੈ?" ਜਦੋਂ ਉਹ ਰਾਜੇ ਕੋਲ ਆਏ, ਜੱਟ ਨੇ ਰਾਜੇ ਤੋਂ ਪੁੱਛਿਆ, "ਮੈਥੋਂ ਕੀ ਕਸੂਰ ਹੋ ਗਿਆ ਹੈ, ਜੋ ਮੈਨੂੰ ਮੌਤ ਦੀ ਸਜ਼ਾ ਦਿੱਤੀ ਹੈ?" ਰਾਜੇ ਨੇ ਕਿਹਾ, "ਤੂੰ ਤਾਂ ਪਾਗਲ ਐਂ।" ਜੱਟ ਕਹਿਣ ਲੱਗਾ, "ਤੈਨੂੰ ਕੌਣ ਕਹਿੰਦਾ ਮੈਂ ਪਾਗਲ ਹਾਂ?" ਰਾਜੇ ਨੇ ਕਿਹਾ, "ਮੇਰੀ ਧੀ ਕਹਿੰਦੀ ਹੈ।" ਜਦੋਂ ਉਹ ਤੈਨੂੰ ਰੋਟੀ ਲੈ ਕੇ ਗਈ ਤਾਂ ਤੂੰ ਨਦੀ ਵਿੱਚ ਕਿਉਂ ਛਾਲ ਮਾਰੀ? ਜੱਟ ਨੇ ਕਿਹਾ, "ਬੰਦੇ ਦਾ ਧਰਮ ਹੈ ਗਊ ਗਰੀਬ ਦੀ ਰੱਖਿਆ ਕਰਨਾ। ਨਦੀ ਵਿੱਚ ਗਊ ਡੁੱਬ ਰਹੀ ਸੀ, ਮੈਂ ਉਸ ਨੂੰ ਕੱਢਣ ਗਿਆ ਸਾਂ। ਮੈਂ ਕਿਹਾ, ਰੋਟੀ ਤਾਂ ਫੇਰ ਕਦੀ ਖਾ ਲਵਾਂਗੇ, ਜੇ ਕਰ ਗਊ ਮਰ ਗਈ ਤਾਂ ਇਸ ਦਾ ਬਹੁਤ ਜੂਨਾਂ ਤਾਈਂ ਪਾਪ ਨਹੀਂ ਲਹਿਣਾ, ਇਸ ਕਰਕੇ ਮੈਂ ਗਿਆ ਸਾਂ।" ਇਹ ਸੁਣ ਕੇ ਰਾਜੇ ਨੇ ਜੱਟ ਨੂੰ ਛੱਡ ਦਿੱਤਾ। ਇਸ ਉਪਰੰਤ ਰਾਜੇ ਨੇ ਜਿੰਨੀਆਂ ਵੀ ਗੱਲਾਂ ਕੀਤੀਆਂ, ਜੱਟ ਨੇ ਸਾਰੀਆਂ ਵਿੱਚ ਨੈਲੇ 'ਤੇ ਦਹਿਲਾ ਮਾਰਿਆ। ਰਾਜੇ ਨੇ ਸਾਰਾ ਰਾਜ ਵੀ ਉਸ ਨੂੰ ਹੀ ਸੌਂਪ ਦਿੱਤਾ। ਫੇਰ ਅਕਲ ਨੇ ਕਿਸਮਤ ਨੂੰ ਕਿਹਾ, "ਕਿਉਂ ਭੈਣੇ, ਤੂੰ ਤਾਂ ਮਰਵਾ ਹੀ ਦਿੱਤਾ ਸੀ ਨਾ ਜੱਟ ਨੂੰ? ਆਪਾਂ ਰਲ ਕੇ ਤਾਂ ਦੋਵੇਂ ਹੀ ਵੱਡੀਆਂ ਹਾਂ, ਪਰੰਤੂ ਇਕੱਲੀ ਆਪਣੇ ਵਿੱਚੋਂ ਕੋਈ ਵੀ ਵੱਡੀ ਨਹੀਂ ਹੈ।" ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ।